ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿਆਜ਼ ਲਾਤੇ ਜੀ, ਆਪਾਂ ਆਏ ਆ ਉਰੇ ਹਰੇ ਮਿਰਚ ਭੂਕਾਂ ਵਾਲੇ ਪਿਆਜ਼ ਲੈਣ। ਪਿਆਜ਼ ਤੇ ਧਨੀਆ। ਲਓ ਜੀ, ਇੱਧਰ ਦੇਖੋ ਆਪਣੇ ਪਿਆਜ਼ ਇਹੋ ਜਿਹੇ ਹੋ ਗਏ, ਮੋਟੇ ਮੋਟੇ ਵਧੀਆ ਹੋ ਗਏ, ਆ ਵੀ ਵੱਧ ਗਏ ਹੁਣ ਪਹਿਲਾਂ ਨਾ। ਇੱਧਰ ਦੇਖੋ ਜੀ ਟਮਾਟਰ ਜਿਹੜੇ ਲਾਲ ਹੋ ਜਾਂਦੇ ਨੇ ਉਹ ਆਪਾਂ ਲੈ ਜਾਂਦੇ ਹਾਂ। ਤੇ ਆਹ ਦੇਖੋ ਕਿੰਨਾ ਫਲ ਲੱਗਿਆ ਪਿਆ, ਬੂਟੇ ਨਹੀਂ ਦੀਂਦੇ, ਫਲੇ ਫਲ ਦੀਂਦਾ। ਜਦ ਇਹ ਲਾਲ ਹੋ ਗਏ ਫਿਰ ਪੱਟ ਲਵਾਂਗੇ। ਉਧਰ ਆਪਾਂ ਨੇ ਲਾਤੇ ਜੀ ਪਿਆਜ਼, ਚਲੋ ਤੁਹਾਨੂੰ ਦਿਖਾ ਲਈਏ। ਲਓ ਜੀ, ਆਪਾਂ ਨੇ ਆ ਪਿਆਜ਼ ਲਾਤੇ, ਪਿਆਜ਼ ਇੱਧਰ ਲਾਤੇ, ਕੁਛ ਮੋਟਰ ਕੰਨੀ ਲਾਤੇ, ਵਧੀਆ ਲਾਤੇ। ਫਿਰ ਬਹੁਤੇ ਗੁੱਡਣੇ ਔਖੇ ਨੇ ਜੀ, ਜਿੰਨੀ ਕੁ ਜ਼ਰੂਰਤ ਸੀ ਓਨੇ ਕੁ ਆਪਾਂ ਨੇ ਲਾ ਲਏ, ਬਾਹਲੇ ਜ਼ਿਆਦਾ ਗੁੱਡੇ ਨਹੀਂ ਜਾਂਦੇ, ਆਪਣੇ ਘਰ ਜੋਗੇ ਹੋ ਜਾਣਗੇ ਵਧੀਆ। ਇੱਧਰ ਆਪਾਂ ਨੇ ਪਿਆਜ਼ ਪੱਟ ਲਏ ਜੀ, ਹੁਣ ਆਪਾਂ ਤੋੜ ਲੈਂਦੇ ਹਾਂ ਧਨੀਆ। ਧਨੀਆ ਤੇ ਪਿਆਜ਼ਾਂ ਦੀ ਆਪਾਂ ਬਣਾਉਣੇ ਆ, ਆਪਾਂ ਧਨੀਆ ਤੋੜਦੇ ਹਾਂ, ਧਨੀਏ ਨੂੰ ਤੋੜ ਲੈਂਦੇ ਹਾਂ ਆਪਾਂ। ਵਾ ਚਾਕੂ ਮੈਂ ਲੈ ਕੇ ਨਹੀਂ ਆਈ, ਅੰਦਰੇ ਭੁੱਲੇ। ਪੱਤਾ ਪੱਤਾ ਜਿਹਾ ਤੋੜ ਲਵਾਂਗੇ, ਕੱਖ ਕੰਡੇ ਵਿੱਚੋਂ ਨਹੀਂ ਤੋੜਾਂਗੇ। ਅੱਜ ਮੌਸਮ ਬਹੁਤ, ਕੱਲ੍ਹ ਤਾਂ ਦੁਪਹਿਰੇ ਜੀ ਤੋਂ ਪਰਸੋਂ ਜੀ ਦੋ ਦਿਨ ਹੋ ਗਏ ਜਮੀ ਧੁੱਪ ਨਹੀਂ ਨਿਕਲੀ। ਅੱਗੇ ਤਾਂ ਧੁੱਪ ਨਿਕਲ ਆਉਂਦੀ ਆ, ਹੁਣ ਤਾਂ ਦੋ ਦਿਨ ਹੋ ਗਏ ਬਹੁਤ ਜ਼ਿਆਦਾ ਠੰਡ ਹੋ ਗਈ। ਸਬਜ਼ੀ ਆਪਾਂ ਨੇ ਬਣਾ ਲਈ ਗੋਭੀ ਦੀ, ਹੁਣ ਨਾਲ ਕੁੱਟਦੇ ਹਾਂ ਹਰੇ ਪਿਆਜ਼ਾਂ ਦੀ ਚਟਣੀ। ਆਪਦੇ ਆਪਦੇ ਢੰਗ ਤਰੀਕੇ ਹੁੰਦੇ ਨੇ ਜੀ ਚਟਨੀ ਕੁੱਟਣ ਦੇ, ਕੋਈ ਕਿੱਦਾਂ ਕੁੱਟਦਾ, ਕੋਈ ਕਿੱਦਾਂ ਕੁੱਟਦਾ। ਚਲੋ ਜੀ, ਆਪਾਂ ਧਨੀਆ ਤੇ ਪਿਆਜ਼ ਤੋੜ ਕੇ ਫੇਰ ਮਿਲਾਂਗੇ ਤੁਹਾਨੂੰ। ਦੇਖੋ ਮੌਸਮ। ਲਓ ਜੀ, ਹੁਣ ਆਪਣੇ ਨਿੰਬੂ ਵੀ ਮੁੱਕ ਗਏ, ਸਾਰਾ ਕੁਛ ਮੁੱਕ ਗਿਆ। ਹੁਣ ਤਾਂ ਮੌਸਮ ਫੇਰ ਫੁੱਟਣਗੇ ਦੁਬਾਰੇ। ਇੱਧਰ ਆਪਣਾ ਕੜੀ ਪੱਤਾ, ਇਹਦੀ ਵੀ ਇੱਕ ਦਿਨ ਚਟਨੀ ਬਣਾਵਾਂਗੇ ਕੜੀ ਪੱਤੇ ਦੀ ਵੀ। ਇੱਧਰ ਆਪਾਂ ਆ ਗਏ ਮੋਟਰ ਕਨੀ ਨੂੰ, ਆਹ ਸੜਕ ਤੇ ਆ ਗਏ ਆਪਾਂ। ਇੱਧਰ ਆ ਗਿਆ ਆਪਣਾ ਲਸਣ। ਲਸਣ ਦੇਖੋ ਆਪਣਾ ਵਧੀਆ ਹੋਇਆ ਪਿਆ। ਉਹਦੇ ਲਸਣ ਦੇ ਪਰਲੇ ਪਾਸੇ ਆਪਾਂ ਨੇ ਪਿਆਜ਼ ਲਾਤੇ ਕੁਛ। ਮਾੜਾ ਜਿਹਾ ਫੇਰਿਆ ਕੈਮਰਾ ਉੱਥੇ ਨੂੰ। ਹਾਂ, ਕੌਣ ਨੇ ਬੰਦ ਕਰ ਦੇ। ਆਪਾਂ ਨੇ ਧੋ ਲਏ, ਭੂੰਕਾ ਅੱਡ ਵੱਢ ਲਈਆਂ, ਪਿਆਜ਼ ਆਪਾਂ ਨੇ ਅੱਡ ਵੱਢ ਲਏ। ਆਪਾਂ ਭੂੰਕਾ ਵੀ ਪਾਵਾਂਗੇ ਵਿੱਚ ਚਟਣੀ ਦੇ। ਇੱਧਰ ਆਪਾਂ ਨੇ ਧਨੀਆ, ਧਨੀਏ ਨੂੰ ਵੀ ਧੋ ਲਿਆ ਸਮਾਰ ਕੇ, ਜਿਹੜਾ ਵਿੱਚ ਕੋਈ ਕੱਖ ਕੰਡਾ ਸੀ ਉਹ ਚੁੱਕਤਾ, ਚੁੱਕ ਕੇ ਆਪਾਂ ਨੇ ਧੋ ਲਿਆ। ਹੁਣ ਇਹਨੂੰ ਆਪਾਂ ਵੱਢ ਲੈਂਦੇ ਹਾਂ ਜੀ।
ਮੋਟਾ ਮੋਟਾ ਕੱਟ ਲੈਂਦੇ ਹਾਂ। ਧਨੀਏ ਤੇ ਪਿਆਜ਼ਾਂ ਦੀ, ਹਰੇ ਪਿਆਜ਼ਾਂ ਦੀ ਚਟਨੀ ਬਹੁਤ ਸਵਾਦ ਟੇਸਟੀ ਬਣਦੀ ਹੈ ਜੀ। ਨਾਲ ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ ਆ। ਧਨੀਆ ਆਪਾਂ ਨੇ ਲਿਆ ਕੱਟ। ਹੋਰ ਕੋਈ ਚੀਜ਼ ਆਪਾਂ ਵਿੱਚ ਨਹੀਂ ਪਾਵਾਂਗੇ, ਨਾ ਅਦਰਕ ਜੀ ਨਾ ਲਸਣ, ਕਿਉਂਕਿ ਕਈ ਬੰਦੇ ਨੇ ਆਪਣੇ ਪਰਿਵਾਰ 'ਚ ਜਿਹੜੇ ਨਹੀਂ ਖਾਂਦੇ ਬਹੁਤਾ ਲਸਣ ਤੇ ਅਦਰਕ। ਇਹਦੇ ਵਿੱਚ ਪਾ ਲੈਂਦੇ ਹਾਂ ਜੀ ਆਪਾਂ ਨਮਕ ਸਵਾਦ ਅਨੁਸਾਰ। ਨਮਕ ਆਪਣਾ ਇੰਨਾ ਤੇਜ਼ ਨਹੀਂ ਹੈਗਾ ਜੀ, ਬਹੁਤ ਪੈਂਦਾ ਦਾਲ ਸਬਜ਼ੀ 'ਚ। ਮਿਰਚ ਪਾ ਲੈਂਦੇ ਹਾਂ ਜੀ ਲਾਲ। ਹੁਣ ਆਪਾਂ ਇਹਨੂੰ ਧਨੀਏ ਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ, ਕਿਉਂਕਿ ਮਿਕਸੀ ਦੀ ਚਟਣੀ ਉਹੋ ਜਿਹੀ ਨਹੀਂ ਬਣਦੀ ਜੀ। ਮਿਕਸੀ 'ਚ ਪਾਣੀ ਜਾਂ ਜ਼ਿਆਦਾ ਨਿਕਲਿਆ ਹੁੰਦਾ ਚਟਣੀ 'ਚੋਂ, ਜਿੰਨੀ ਵਧੀਆ ਚਟਣੀ ਕੁੰਡੀ ਸੋਟੀ ਦੀ ਬਣਦੀ ਹੈ। ਐਂ ਵੀ ਨਹੀਂ ਵੀ ਮਿਕਸੀ 'ਚ ਕੁੱਟਦੇ ਨਹੀਂ, ਕਦੇ ਮਿਕਸੀ 'ਚ ਵੀ ਕੁੱਟ ਲੈਂਦੀ ਹੈ, ਪਰ ਕੁੰਡੇ ਸੋਟੇ ਵਾਲੀ ਜ਼ਿਆਦਾ ਟੇਸਟੀ ਹੁੰਦੀ ਹੈ। ਲਓ ਜੀ, ਆਪਾਂ ਧਨੀਏ ਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ। ਲਓ ਜੀ, ਧਨੀਆ ਆਪਣਾ ਬਰੀਕ ਹੋ ਗਿਆ। ਦੇਖੋ, ਕੁਛ ਆਪਣਾ ਪਿਆਜ਼ਾਂ ਦੇ ਨਾਲ ਹੋ ਜਾਊਗਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਕੱਟ ਲੈਂਦੇ ਹਾਂ। ਇੱਦਾਂ ਗੋਲੇ ਕੱਟ ਲੈਂਦੇ ਹਾਂ ਜੀ, ਕਿਉਂਕਿ ਕੁੱਟਣ ਨਾਲ ਬਰੀਕ ਹੋ ਜਾਣਗੇ। ਥੋੜ੍ਹੀਆਂ ਜਿਹੀ ਆਪਾਂ ਇਹਨਾਂ ਦੇ ਗੈਲੋਂ ਹਰੀਆਂ ਭੂਕਾਂ ਪਾ ਲਵਾਂਗੇ, ਬਹੁਤੀ ਆਹ ਨਹੀਂ ਪਾਵਾਂਗੇ। ਕੱਟ ਲਏ। ਹੁਣ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ, ਭੂਕਾਂ ਆਪਾਂ ਪਾਵਾਂਗੇ ਬਾਅਦ ਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ, ਕਿਉਂਕਿ ਇਹ ਤਿਲਕਣੇ ਜਿਹੇ ਹੁੰਦੇ ਨੇ ਜੀ, ਤਿਲਕਦੇ ਬਹੁਤ ਨੇ, ਕੁੰਡੀ ਚੋਂ ਬਚਾ ਬਚਾ ਕੇ ਕੁੱਟਣੇ ਪੈਣੇ ਨੇ।
ਲਓ ਜੀ, ਚਟਨੀ ਆਪਣੀ ਕੁਛ ਤਰ੍ਹਾਂ ਬਰੀਕ ਹੋ ਗਈ। ਹੁਣ ਆਪਾਂ ਇਹਦੇ ਵਿੱਚ ਭੁੰਕਾਂ ਪਾ ਲੈਂਦੇ ਹਾਂ ਥੋੜ੍ਹੀਆਂ ਜਿਹੀਆਂ। ਲਓ ਜੀ, ਬਹੁਤੀਆਂ ਨਹੀਂ ਪਾਉਂਦੇ, ਥੋੜ੍ਹੀਆਂ ਪਾਵਾਂਗੇ, ਕਿਉਂਕਿ ਜਿਹੜੀ ਇਹਨਾਂ ਦੇ ਗੈਲੋਂ ਪਿਆਜ਼ਾਂ ਦੇ ਪਾਈ ਆ ਉਹ ਵੀ ਵਧੀਆ ਖਾਸੀ ਹਰੀ ਭੁੰਕਤੀ। ਥੋੜ੍ਹੀਆਂ ਜਿਹੀਆਂ ਪਾ ਪਾ ਲੈਂਦੇ ਹਾਂ ਕੱਟ ਕੇ। ਲਓ ਜੀ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਲੈਂਦੇ, ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ ਕੁੱਟ-ਕੁੱਟ ਕੇ। ਲਓ ਜੀ, ਇੱਦਾਂ ਫੇਰ ਕੇ ਆਪਾਂ ਨੇ ਜਿਹੜਾ ਬਰੀਕ ਆ ਉਹ ਨੀਚੇ ਰਹਿ ਜੂ, ਜਿਹੜੀਆਂ ਮੋਟੀਆਂ ਨੇ ਉਹ ਉੱਪਰ ਆ ਜਾਣਗੇ, ਉਹਨਾਂ ਨੂੰ ਆਪਾਂ ਦੁਬਾਰੇ ਕੁੱਟ ਲਵਾਂਗੇ। ਫਿਰ ਇਸੇ ਤਰ੍ਹਾਂ ਆਪਾਂ ਕਰ ਕਰਕੇ ਕੁੱਟ ਲੈਣੀ ਆ ਚਟਣੀ। ਲਓ ਜੀ, ਚਟਣੀ ਆਪਣੀ ਬਣ ਗਈ, ਚਟਣੀ ਆਪਣੀ ਤਿਆਰ ਹੋ ਗਈ। ਹੁਣ ਜਦ ਆਪਾਂ ਖਾਵਾਂਗੇ, ਦੇਸੀ ਘਿਓ ਗਰਮ ਕਰਕੇ ਜਾਂ ਉਹਦੇ ਵਿੱਚ ਪਾ ਲਵਾਂਗੇ ਜਾਂ ਮੱਖਣ ਤੱਤਾ ਕਰਕੇ ਮੱਖਣ ਦੇ ਵਿੱਚ ਪਾ ਲਵਾਂਗੇ। ਜਿਹਨੇ ਕਿਸੇ ਨੇ ਖਾਣੀ ਹੋਊਗੀ ਜਿਸ ਤਰ੍ਹਾਂ ਉਸ ਤਰ੍ਹਾਂ ਖਾ ਲੂਗਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।